ਸ਼੍ਰੀ ਹਨੁਮਾਨ ਚਾਲੀਸਾ ਪਰਿਵਾਰ ਦੀ ਤਰਫ ਤੋਂ ਸਤਾਈ ਫਰਵਰੀ ਨੂੰ ਸ਼੍ਰੀ ਹਨੁਮਾਨ ਮੰਦਰ ਵਿੱਚ ਸੱਤਵਾਂ ਸਾਲਾਨਾ ਮੇਲਾ ਮਨਾਇਆ ਜਾ ਰਿਹਾ ਹੈ। ਇਸ ਸਬੰਧ ਵਿੱਚ ਛੱਬੀ ਫਰਵਰੀ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਇਹ ਸ਼ੋਭਾ ਯਾਤਰਾ ਹਾਲ ਦੇ ਗੇਟ ਤੋਂ ਸ਼ੁਰੂ ਹੋਕਰ ਹਾਲ ਬਾਜ਼ਾਰ ਦੇ ਬ੍ਰਦਰ ਸੇ ਸੁਭਾਸ਼ ਜੂਸ ਬਾਰ ਸੇ ਹੋਕਰ ਸ਼੍ਰੀ ਸਭ ਤੋਂ ਵੱਡੇ ਹਨੁਮਾਨ ਮੰਦਰ ਲੰਗੂਰਾਂ ਵਾਲੇ ਵਿੱਚ ਸਮਾਗੇ। ਇਸ ਸ਼ੋਭਾ ਯਾਤਰਾ ਵਿੱਚ ਸ਼੍ਰੀ ਸਾਲਾਸਰ ਧਾਮ, ਸ਼੍ਰੀ ਮੇਹੰਦੀਪੁਰ ਧਾਮ, ਮਾਨ ਚਿੰਤਪੂਰੀ ਦਰਬਾਰ, ਮਾਨ ਅਜਵਾਲਾ ਜੀ ਔਰ ਸ਼੍ਰੀ ਦੁਰਗਾਇਨਾ ਤੀਰਥ ਜੀ ਸ਼ਹੀਦ ਅਜਯੋਤੀ ਮੋੜ ਦਰਸ਼ਨ ਸਤਾਈ ਕੋ ਸ਼ਾਨਦਾਰ ਦਰਬਾਰ ਬਣਾਇਆ ਜਾਵੇਗਾ। ਇਸ ਉਪਲਕਸ਼ ਵਿੱਚ ਸ਼੍ਰੀ ਹਨੁਮਾਨ ਚਾਲੀਸਾ ਪਰਿਵਾਰ ਦੇ ਮੁੱਖ ਸੇਵਾਦਾਰ ਸੂਰਜ ਬੱਬਰ, ਮੋਹਿਤ ਬੱਬਰ, ਅੰਸ਼ੁਲ ਵਾਹੀ, ਅਭਿਸ਼ੇਕ ਤਨੇਜਾ, ਵਿੱਕੀ ਸੋਨੀ, ਅਨਿਲ ਚੋਨਦ, ਰਿਸ਼ਭ ਵਿਜ, ਅਮਿਤ ਬੱਬਰ ਆਦਿ ਮੌਜੂਦ ਹਨ।
राम नाम की गंगा बहाई जा रही है और ये सातवां वर्ष है लगातार। शोभा यात्रा भी है और कल शाम को दुर्गियाना में बहुत विशाल कीर्तन दरबार भी है। हमारी नई पीढ़ी राम नाम के प्रचार में, प्रसार में लगी है, श्री हनुमान जी की भक्ति में लगी है और सारे शहर को इकट्ठा करके विशेषकर नई पीढ़ी के लड़के लड़कियां अपनी जेब से खर्च भी कर रहे हैं और सारे शहर में ये राम नाम जी का संदेश दे रहे हैं। मेरी इनको बहुत बहुत बधाई, शुभकामनाएं। ईश्वर इनको और भी शक्ति दे, ये नाम दान भी करें और गरीबों के लिए भी दान करें, यही मेरी प्रार्थना है।
ਬੜਾ ਸ਼ੁਭ ਦਿਹਾੜਾ ਹੈ। ਅੱਜ ਹਨੂਮਾਨ ਚਾਲੀਸਾ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ੋਭਾ ਯਾਤਰਾ ਜਿਹੜੀ ਹੈ ਹਾਲ ਗੇਟ ਤੋਂ ਰਵਾਨਾ ਕੀਤੀ ਜਾ ਰਹੀ ਹੈ, ਜਿਹੜੀ ਸਾਰੇ ਬਾਜ਼ਾਰਾਂ 'ਚ ਹੁੰਦੀ ਹੋਈ ਫੇਰ ਇੱਥੇ ਸਮਾਪਤ ਹੋਣੀ ਹੈ। ਸੋ ਮੈਂ ਸਮਝਦਾ ਜਿੰਨੀ ਆਸ਼ੀਰਵਾਦ ਸਾਰੀਆਂ ਸੰਗਤਾਂ ਦੇ ਭਗਵਾਨ ਹਨੂਮਾਨ ਜੀ ਦੀ ਹੈ, ਸੋ ਇੱਕ ਸ਼ਕਤੀ ਹੈ। ਸੋ ਹਨੂਮਾਨ ਚਾਲੀਸਾ ਪਰਿਵਾਰ ਜਿਹੜਾ ਹਰ ਸਾਲ ਹੀ ਇਹ ਸ਼ੋਭਾ ਯਾਤਰਾ ਕੱਢਦਾ ਹੈ, ਸਾਲ 'ਚ ਬਹੁਤ ਵੱਡੇ ਫੰਕਸ਼ਨ ਸ਼ਹਿਰ 'ਚ ਕਰਾਏ ਜਾਂਦੇ ਨੇ ਇਸ ਪਰਿਵਾਰ ਵੱਲੋਂ। ਸੋ ਅੱਜ ਦੇ ਦਿਨ ਮੈਂ ਸਭ ਤੋਂ ਪਹਿਲਾਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ। ਸੋ ਅੱਜ ਦੇ ਦਿਨ ਅਸੀਂ ਸਾਰਿਆਂ ਨੇ ਹਨੂਮਾਨ ਜੀ ਦੇ ਚਰਨਾਂ 'ਚ ਇਹੋ ਅਰਦਾਸ ਕਰਨੀ ਹੈ ਕਿ ਉਹਨਾਂ ਦਾ ਸਾਰੀਆਂ ਸੰਗਤਾਂ ਦੇ ਮਿਹਰ ਭਰਿਆ ਹੱਥ ਰਵੇ, ਸਾਰੇ ਖੁਸ਼ੀਆਂ ਮਾਣਨ। ਸੋ ਅੱਜ ਅਸੀਂ ਜਾ ਰਹੇ ਸ਼ੋਭਾ ਯਾਤਰਾ ਦੇ ਨਾਲ। ਸੋ ਮੈਨੂੰ ਵੀ ਹੁਕਮ ਹੋਇਆ ਸੀ, ਮੈਂ ਵੀ ਹਮੇਸ਼ਾ ਆਣ ਕੇ ਉਹਨਾਂ ਦੇ ਚਰਨਾਂ 'ਚੋਂ ਆਸ਼ੀਰਵਾਦ ਲੈਂਦਾ। ਸੋ ਅੱਜ ਵੀ ਮੈਂ ਹਾਜ਼ਰ ਹੋਇਆ। ਸੋ ਬੜੀਆਂ ਸੰਗਤਾਂ, ਸਾਰੇ ਸ਼ਹਿਰ ਵਾਸੀ ਹੁੰਮ ਹੁਮਾ ਕੇ ਆਏ ਨੇ, ਸਾਰੇ ਯਾਤਰਾ ਨਾਲ ਜਾਣਗੇ। ਸੋ ਮੈਂ ਫੇਰ ਇੱਕ ਵਾਰ ਅੱਜ ਦੇ ਸ਼ੁਭ ਦਿਹਾੜੇ ਤੇ ਮੁਬਾਰਕਬਾਦ ਦਿੰਦਾ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਹਨੁਮਾਨ ਚਾਲੀਸਾ ਪਰਿਵਾਰ ਸੱਤਵਾਂ ਸਾਲਾਨਾ ਮੇਲਾ ਮਨਾ ਰਿਹਾ ਹੈ। ਪ੍ਰਭੂ ਕਿਰਪਾ ਦੇ ਨਾਲ ਵਿਸ਼ਾਲ ਝਾਂਕੀਆਂ ਨੇ, ਸਿੰਦੂਰੀ ਸਰੂਪ ਏ, ਜੋਤੀਆਂ ਵਿਰਾਜਮਾਨ ਨੇ, ਵੱਡੇ ਬਾਹੂਬਲੀ ਸਰੂਪ ਏ ਬਾਲਾਜੀ ਮਹਾਰਾਜ ਦੇ। ਇਹ ਹਾਲ ਗੇਟ ਤੋਂ ਅੰਮ੍ਰਿਤਸਰ ਤੋਂ ਕੱਢ ਕੇ ਵਾਇਆ ਗੋਲ ਹੱਟੀ ਚੌਂਕ ਆਪਣਾ ਭਰਾਵਾਂ ਦੇ ਢਾਬੇ ਤੋਂ ਸ਼੍ਰੀ ਦੁਰਗਿਆਣਾ ਤੀਰਥ ਦਾ ਵਿਸ਼ਰਾਮ ਹੋਏਗਾ। ਭਵਯ ਆਯੋਜਨ ਹੈ ਸ਼੍ਰੀ ਹਨੁਮਾਨ ਚਾਲੀਸਾ ਪਰਿਵਾਰ ਦਾ। ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਅੱਜ ਵੀ ਸ਼ੋਭਾ ਯਾਤਰਾ ਦੇ ਵਿੱਚ ਸ਼ਰੀਕ ਹੋ ਤੇ ਸਤਾਈ ਤਰੀਕ ਕੱਲ ਨੂੰ ਜਿਹੜਾ ਬਾਲਾਜੀ ਮਹਾਰਾਜ ਦਾ ਵਿਸ਼ਾਲ ਭਵਨ ਲੱਗਣਾ ਹੈ, ਉੱਥੇ ਵੀ ਨਤਮਸਤਕ ਹੋ। ਜੈਕਾਰਾ ਵੀਰ ਬਜਰੰਗੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਹਨੁਮਾਨ ਚਾਲੀਸਾ ਪਰਿਵਾਰ ਆਪਣਾ ਸੱਤਵਾਂ ਸਾਲਾਨਾ ਮੇਲਾ ਮਨਾ ਰਿਹਾ ਹੈ, ਜਿਸ ਵਿੱਚ ਇੱਕ ਭਵਯ ਸ਼ੋਭਾ ਯਾਤਰਾ ਨਿਕਲ ਰਹੀ ਹੈ, ਜਿਹੜੀ ਹਾਲ ਗੇਟ ਤੋਂ ਪ੍ਰਾਰੰਭ ਹੋ ਕੇ ਗੋਲ ਅੱਡੀ ਚੌਂਕ, ਗੋਲ ਅੱਡੀ ਚੌਂਕ ਤੋਂ ਭਰਾਵਾਂ ਦਾ ਢਾਬਾ, ਉੱਥੋਂ ਯੂ ਟਰਨ ਕੱਟ ਕੇ ਹਾਥੀ ਗੇਟ ਤੇ ਇਹਦਾ ਵਿਸ਼ਰਾਮ ਦੁਰਗਿਆਣਾ ਮੰਦਿਰ ਹੋਏਗਾ। ਇਸ ਵਿੱਚ ਬਾਲਾ ਜੀ ਮਹਾਰਾਜ ਦੀ ਅਖੰਡ ਜੋਤਾਂ ਆਈਆਂ, ਸ਼੍ਰੀ ਮਹਿੰਦੀਪੁਰ ਬਾਲਾ ਜੀ, ਸ਼੍ਰੀ ਸਾਲਾਸਰ ਬਾਲਾ ਜੀ, ਸ਼੍ਰੀ ਚਿੰਤਪੁਰਨੀ ਧਾਮ ਜਵਾਲਾ ਜੀ ਮਾਤਾ ਜੀ ਤੇ ਵੱਡੇ ਹਨੂਮਾਨ ਜੀ ਦੇ ਮੰਦਿਰ। ਇਹਦੇ ਵਿੱਚ ਬਾਹੂਬਲੀ ਸਰੂਪ, ਉਸ ਤੋਂ ਬਾਅਦ ਸੰਦੂਰੀ ਸਰੂਪ ਹੈ। ਤੇ ਕੱਲ ਦਿਨ ਮੰਗਲਵਾਰ ਸਤਾਈ ਤਰੀਕ ਸ਼ਾਮੀ ਛੇ ਵਜੇ ਇੱਕ ਭਵਯ ਮੇਲੇ ਦਾ ਆਯੋਜਨ ਦੁਰਗਿਆਣਾ ਪਰਿਸਰ ਦੇ ਵਿੱਚ ਕੀਤਾ ਗਿਆ ਹੈ ਸ਼੍ਰੀ ਹਨੁਮਾਨ ਚਾਲੀਸਾ ਪਰਿਵਾਰ ਵੱਲੋਂ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਵੱਧ ਚੜ੍ਹ ਆ ਕੇ ਇਹਦੇ ਵਿੱਚ ਹਿੱਸਾ ਲੈਣ ਤੇ ਪ੍ਰਭੂ ਦਾ ਆਸ਼ੀਰਵਾਦ ਲੈਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਚਰਨਾਂ ਦੇ ਵਿੱਚ ਲੀਨ ਲੱਗੀ ਹੈ ਤੇ ਮੈਂ ਇੱਕ ਸਾਰਿਆਂ ਹੱਥ ਹੱਥ ਜੋੜ ਕੇ ਇੱਕ ਬੇਨਤੀ ਕਰਦਾ ਕਿ ਇੱਕ ਹਨੂਮਾਨ ਚਾਲੀਸਾ ਦਾ ਪਾਠ ਹਰ ਘਰ ਦਾ ਸਦੱਸਿਆ ਇੱਕ ਰੋਜ਼ ਕਰੇ, ਇਹਦੇ ਨਾਲ ਸੁੱਖ ਸ਼ਾਂਤੀ ਦੀ ਪ੍ਰਾਪਤੀ ਹੋਏਗੀ ਤੇ ਪਰਿਵਾਰ ਵਿੱਚ ਖੁਸ਼ਹਾਲੀ ਬਣੀ ਰਹੇਗੀ।
ਤੇ ਹਨੂਮਾਨ ਜੀ ਮਹਾਰਾਜ ਦਾ ਧਵਜ ਹਨੂਮਾਨ ਚਾਲੀਸਾ ਪਰਿਵਾਰ ਨੇ ਚੱਕਿਆ ਹੈ। ਇਹ ਪ੍ਰਭੂ ਇਹ ਪ੍ਰਭੂ ਨੇ ਚੁਕਾਇਆ ਹੈ ਤੇ ਸਾਰੇ ਵਿਸ਼ਵ ਭਰ ਵਿੱਚ ਇਹਦਾ ਲਹਿਰਾਇਆ ਜਾਏਗਾ। ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।